ਜੂਨ 1984 ਦੇ ਘੱਲੂਘਾਰੇ ਨੂੰ ਸਮਰਪਿਤ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਵੱਲੋਂ ਕੈਨੇਡਾ ਦੀ ਧਰਤੀ ਤੇ ਇਹ ਅਕਾਲ ਤਖਤ ਸਾਹਿਬ ਜੀ ਦਾ ਮਾਡਲ ਬਣਾਇਆ ਗਿਆ, ਜੋ ਕਿ 84 ਦੇ ਵਿੱਚ ਢਹਿ ਢੇਰੀ ਹੋ ਗਿਆ ਸੀ ਘੱਲੂਘਾਰੇ ਦੌਰਾਨ। ਤੇ ਇਹ ਮਾਡਲ 7.5 ਫੁੱਟ ਤਕਰੀਬਨ ਇਹਦੀ ਹਾਈਟ ਹੈ, 7, 7.5 ਫੁੱਟ ਦੇ ਵਿੱਚ, ਤੇ ਤਕਰੀਬਨ 6 ਫੁੱਟ ਚੌੜਾ ਹੈ। ਤੇ ਸੋਲਿਡ ਵੁੱਡ, ਫਾਈਬਰ ਤੇ MDF ਦੀ ਮਦਦ ਨਾਲ ਬਣਾਇਆ ਗਿਆ। ਤੇ ਇਹ ਹੂਬਹੂ ਉਸੇ ਤਰ੍ਹਾਂ ਬਣਾਉਣ ਦਾ ਯਤਨ ਕੀਤਾ ਜਿਸ ਤਰ੍ਹਾਂ ਜੂਨ 1984 ਚ ਅਕਾਲ ਤਖਤ ਸਾਹਿਬ ਤੇ ਹਮਲਾ ਹੋ ਕੇ ਕਿਸ ਤਰ੍ਹਾਂ ਤੋਪਾਂ, ਟੈਂਕਾਂ, ਗੋਲੀਆਂ ਦੇ ਨਾਲ ਛਾਨਣੀ ਹੋ ਗਈ ਸੀ ਸਾਰੀ ਇਮਾਰਤ। ਉਹ ਦਰਦ ਜਿਹੜਾ ਸ਼ਹੀਦਾਂ ਨੇ ਇੱਥੇ ਖੂਨ ਡੋਲ੍ਹਿਆ, ਉਸ ਦਰਦ ਨੂੰ ਬਿਆਨ ਦਾ ਇਹ ਮਾਡਲ ਤਿਆਰ ਕੀਤਾ ਗਿਆ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਵੱਲੋਂ। ਤੇ ਕੈਨੇਡਾ ਦੇ ਵਿੱਚ ਵੱਖ-ਵੱਖ ਗੁਰਦੁਆਰਾ ਸਾਹਿਬਾਂ 'ਚ ਨਗਰ ਕੀਰਤਨਾਂ ਦੇ ਵਿੱਚ ਇਹ ਸੁਸ਼ੋਭਿਤ ਕੀਤਾ ਜਾਏਗਾ। ਉਸ ਦੇ ਨਾਲ ਹੀ ਗੁਰਪ੍ਰੀਤ ਸਿੰਘ ਵੱਲੋਂ ਹੋਰ ਵੀ ਕਈ ਮੁਲਕਾਂ ਦੇ ਵਿੱਚ, ਜਿਵੇਂ ਕਿ ਆਸਟ੍ਰੇਲੀਆ ਦੇ ਵਿੱਚ, ਫਰਾਂਸ, ਯੂਰਪ ਦੇ ਵਿੱਚ, ਹੋਰ ਕਈ ਮੁਲਕਾਂ 'ਚ ਵੀ ਇਸ ਤਰ੍ਹਾਂ ਦੇ ਘੱਲੂਘਾਰੇ ਦੇ ਮਾਡਲ ਬਣਾ ਕੇ ਦਿੱਤੇ ਗਏ ਨੇ। ਤੇ ਹੋਰ ਵੀ ਦਸਾਂ ਪਾਤਸ਼ਾਹੀਆਂ ਦੇ ਜਨਮ ਸਥਾਨਾਂ ਦੇ ਮਾਡਲ, ਪੰਜ ਤਖਤਾਂ ਦੇ ਮਾਡਲ, ਪਾਕਿਸਤਾਨ ਦੇ ਕਾਫੀ ਗੁਰਦੁਆਰਿਆਂ ਦੇ ਮਾਡਲ ਵੀ ਦਾਸ ਵੱਲੋਂ ਬਣਾ ਕੇ ਵੱਖ-ਵੱਖ ਮੁਲਕਾਂ ਦੇ ਨਗਰ ਕੀਰਤਨਾਂ ਲਈ ਭੇਜੇ ਗਏ ਨੇ ਜਾਂ ਜਿਹੜੇ ਅਜਾਇਬ ਘਰਾਂ 'ਚ ਸੁਸ਼ੋਭਿਤ ਨੇ। ਤੇ ਇਸ ਕਲਾ ਨੂੰ ਤਕਰੀਬਨ 25 ਸਾਲ ਤੋਂ ਦਾਸ ਸੇਵਾ ਨਿਭਾ ਰਿਹਾ ਤੇ ਤਕਰੀਬਨ 17 ਵਰਲਡ ਰਿਕਾਰਡ ਜਿਹੜੇ ਪ੍ਰਾਪਤ ਹੋ ਚੁੱਕੇ ਨੇ। ਤੇ ਇਸੇ ਕਲਾ ਕਰਕੇ ਹੀ ਦਾਸ ਨੂੰ ਜਿਹੜੀ ਹੈਗੀ ਹੈ ਡਾਇਰੈਕਟ ਕੈਨੇਡਾ ਦੀ PR ਵੀ ਪ੍ਰਾਪਤ ਹੋਈ ਸੀ। ਤੇ ਜਸਟਿਨ ਟਰੂਡੋ ਜੀ, ਜੋ ਉਸ ਵੇਲੇ ਪ੍ਰਧਾਨ ਮੰਤਰੀ ਸੀ, ਉਹਨਾਂ ਵੱਲੋਂ ਵੀ ਪਾਰਲੀਮੈਂਟ 'ਚ ਸਨਮਾਨਿਤ ਕੀਤਾ ਗਿਆ। ਆਸਟ੍ਰੇਲੀਆ ਵੀ ਉੱਥੋਂ ਦੀ ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ ਸੀ ਪਾਰਲੀਮੈਂਟ ਦੇ ਵਿੱਚ। ਇਹ ਜੋ ਮਾਡਲ ਹੈ, ਖਾਸ ਕਰਕੇ ਸ਼ਹੀਦਾਂ ਸਿੰਘਾਂ ਸਿੰਘਣੀਆਂ ਨੂੰ ਸਮਰਪਿਤ ਹੈ ਤੇ ਸਿੱਖ ਕੌਮ ਦੇ ਸਮਰਪਿਤ ਕੀਤਾ ਜਾਂਦਾ ਇਹ ਮਾਡਲ, ਤੇ 84 ਦੇ ਦਰਦ ਨੂੰ ਬਿਆਨ ਲਈ ਇਹ ਮਾਡਲ ਤਿਆਰ ਕੀਤਾ ਗਿਆ।